ਤਾਰਾ ਸਰੋਜ 18 ਨੰਬਰ ਬੱਕਰੀ, 7 ਕਿਲੋ 851 ਗ੍ਰਾਮ ਦੁੱਧ, 100 ਗ੍ਰਾਮ 150 ਗ੍ਰਾਮ ਘੱਟ, 8 ਕਿਲੋ ਦੁੱਧ ਕੱਢਿਆ ਬੱਕਰੀ ਨੇ। ਕੋਈ ਨਹੀਂ ਭਾਈ, ਪਿਆਰ ਨਾਲ ਫੜਾਉਂਦੇ ਆ ਤੁਹਾਨੂੰ, ਇੱਥੇ ਖੜੋ।
ਸਾਈਡ ਤੇ ਬੱਕਰੀ ਉਹ ਪਿੱਛੇ।
ਖੜ ਜਾਓ, ਖੜ ਜਾਓ। ਆਹ ਝੋਲਾ ਵੀ ਦਿਓ ਜੀ ਨਾਲ ਇਹਨਾਂ ਨੂੰ, ਪਹਿਲੇ ਨੰਬਰ ਵਾਲੇ ਨੂੰ ਨੇ। ਪਰ ਅੱਜ 7.75 ਕਿਲੋ ਦੁੱਧ ਕੱਢ ਦਿੱਤਾ ਬੱਕਰੀ ਨੇ, ਰਿਕਾਰਡ ਤੋੜ ਦਿੱਤਾ ਮੁੱਲਾਪੁਰ ਦੇ ਮੇਲੇ ਨੇ। ਜੇ ਇਨਾਮਾਂ ਵਾਲੀ ਉਹ ਕੱਚ ਨਹੀਂ ਛੱਡਿਆ ਤਾਂ ਬੱਕਰੀਆਂ ਦੇ ਮਾਲਕਾਂ ਨੇ ਤੇ ਬੱਕਰੀਆਂ ਵੀ ਕੱਚ ਨਹੀਂ ਛੱਡਿਆ, ਉਹਨਾਂ ਨੇ ਵੀ ਲੀਟਰ ਲੀਟਰ ਚੱਕ ਦਿੱਤਾ ਦੂਜੇ ਮੇਲੇ ਨਾਲੋਂ। ਰਹਿਮਦੀਨ ਪੁੱਟਾ 29 ਨੰਬਰ ਬੱਕਰੀ, 7 ਕਿਲੋ 743 ਗ੍ਰਾਮ ਦੁੱਧ। ਝੁੱਲੀ ਦਿਓ ਜੀ। ਪਹਿਲੇ, ਦੂਜੇ, ਤੀਜੇ, ਚੌਥੇ, ਪੰਜਵੇਂ ਤੇ ਉਹਦੀ ਫੋਟੋ ਕਰਾਵਾਂਗੇ, ਬਾਕੀ ਸਿੱਧੇ ਆਪਣੀ ਆ ਕੇ ਇਨਾਮ ਪ੍ਰਾਪਤ ਕਰੀ ਚੱਲੋ। ਇਸੇ ਤਰ੍ਹਾਂ ਜੀ ਕਾਲਾ ਮੁੱਲਾਪੁਰ, ਇਹ ਮੇਰੀ ਆਪਣੀ ਬੱਕਰੀਆਂ ਬਾੜੇ ਚੋਂ, ਕੋਈ ਭੁਲੇਖਾ ਨਾ ਰਹਿ ਜਾਵੇ ਕਿਸੇ ਦੇ ਚਿੱਤ 'ਚ ਬਈ ਅਸੀਂ ਮੂਹਰੇ ਆ, ਅਸੀਂ ਸਾਰਿਆਂ ਤੋਂ ਮਗਰ ਵੀ ਹੈਗੇ ਆ। ਆ ਜਾਓ ਜੀ, ਆ ਇਹਨਾਂ ਚੋਂ ਰੰਗ ਜਿਹੜਾ ਮਰਜ਼ੀ ਚੱਕ ਲੈ। ਕਾਲਾ ਮੁੱਲਾਪੁਰ ਭੱਜ ਗਿਆ ਬਈ। ਆ ਦਿਓ ਪੁੱਤਰ ਇੱਕ ਨੂੰ ਆਹੀ ਦੇ ਲਾਲ ਜਾਈਏ। ਆ ਲਓ ਜੀ, ਕਾਲਾ ਮੁੱਲਾਪੁਰ। ਇਸੇ ਤਰ੍ਹਾਂ ਕੋਈ ਗੱਲ ਨਹੀਂ ਜੀ, ਉਹ ਜਿਵੇਂ ਕਹਿੰਦੇ ਜਜਮਾਨਾ ਵਾਲ ਕਿੱਡੇ ਕਿੱਡੇ ਕਾ, ਕਹਿੰਦਾ ਨਾਈ ਨੂੰ, ਕਹਿੰਦਾ ਕੋਈ ਨਹੀਂ ਰੁਕ ਜਾ, ਮੂਹਰੇ ਹੀ ਆ ਜਾਣੇ ਆ। ਹੁਣ ਆ ਜਾਵੇ ਜੀ ਰਿਆਸਤ ਅਲੀ, ਇਹਨੂੰ ਕਾਲਾ ਸਨਮਾਨਿਤ ਕਰੂ। ਕਾਲੇ ਆ ਜਾ, ਆ ਜਾ ਕਿਨਾ। ਗੁਰਦਿੱਤ ਗੋਟ ਫਾਰਮ ਰਿਆਸਤ ਅਲੀ ਦਾ ਜੀ, ਹੁਣ ਇਹ ਵੀ ਮੇਰੇ ਨਾਲ ਹੀ ਆ, ਘਬਰਾਓ ਨਾ, ਇਹਨੂੰ ਵੀ ਝੁੱਲੀ ਦੇ ਨਾਲ ਕਾਲਾ ਸਨਮਾਨਿਤ ਕਰ ਰਿਹਾ। ਤਾੜੀ ਮਾਰੋ ਬਈ। ਨੈਲੇ ਤੇ ਥੈਲਾ ਵੱਜਿਆ ਕਿ ਨਹੀਂ? ਕਿਉਂ ਬਈ ਸੋਨੂ ਗੋਟ ਫਾਰਮ ਬਾਈ, ਵੱਜਿਆ ਨਾ? ਵੱਜਿਆ ਨਾ। ਸਿਕੰਦਰ ਪੰਜ ਗਰਾਈਆਂ ਫੇਰ ਆ ਜਾ ਵੀ ਮਿੱਤਰਾ, ਇੱਕ ਝੁੱਲੀ ਹੋਰ ਲੈ ਜਾ। ਸਿਕੰਦਰ ਪੰਜ ਗਰਾਈਆਂ, ਇਹਦੀ 15 ਨੰਬਰ ਬੱਕਰੀ। ਲਓ ਜੀ, ਇਹ ਜੇ ਕਿਸੇ ਨੇ ਹੋਰ ਬਣਵਾਉਣੀ ਆ, ਆਪਦਾ ਨਾਂ ਲਿਖਵਾਉਣਾ, ਉਹ ਵੀ ਸਾਨੂੰ ਦੱਸ ਸਕਦੇ ਹੋ। ਸਿਕੰਦਰ ਪੰਜ ਗਰਾਈਆਂ। ਵੀਰੇ ਕਮੇਟੀ ਵਾਲੇ ਇੱਥੇ ਖੜੇ ਰਹੋ, ਮੈਂ ਬਾਰ-ਬਾਰ ਨਹੀਂ ਨਾਂ ਬੋਲਣਾ। ਪਾਲ ਮੁੱਲਾਪੁਰ ਨਹੀਂ ਮੈਨੂੰ ਦਿਖਿਆ। ਉਹ ਸਿਕੰਦਰਾ ਫੇਰ ਮੁੜਿਆ। ਆ ਜਾ, ਲਿਆ ਬਈ ਸਿਕੰਦਰ ਨੂੰ, ਪੀਲਾ ਰੰਗ ਲਿਆਓ। 16 ਨੰਬਰ ਬੱਕਰੀ ਇਹਦੀ। ਲਓ ਜੀ ਵੀਰੇ, ਮੇਲੇ ਦਾ ਸ਼ਿੰਗਾਰ ਆ, ਇਹ ਦੱਸੂਗਾ ਵੀ ਮੁੱਲਾਪੁਰ ਮੇਲੇ ਤੋਂ ਆਈਆਂ ਝੁੱਲੀਆਂ। ਕਾਲਾ ਮੁੱਲਾਪੁਰ ਆ ਜਾਵੇ ਜੀ, ਹੁਣ ਫੇਰ ਸਾਡੀ ਬੱਕਰੀ ਆ। ਆ ਲਿਆਓ ਜੀ ਕਾਲਾ ਮੁੱਲਾਪੁਰ। ਉਹ ਨੇੜੇ ਰਹਿ ਬਈ, ਆ ਜਾ ਰਿਆਸਤ ਅਲੀ, ਹੁਣ ਆ ਜਾ, ਫੇਰ ਕਿਤੇ ਤੈਨੂੰ ਫੇਰ ਨਾ ਸੱਦਣਾ ਪੈ ਜੇ। ਹਾਂ।
ਨੰਬਰ ਨਹੀਂ ਬੋਲ ਰਿਹਾ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਨੰਬਰ ਨਹੀਂ ਬੋਲ ਰਿਹਾ।
ਹਾਂਜੀ, ਹੋ ਗਿਆ ਜੀ ਇਹ। ਤੇ ਹੁਣ ਆ ਜਾਓ ਜੀ, ਗੱਟੂ ਲਿਆਓ ਚੱਕ ਕੇ ਖੁਰਾਕ ਦੇ ਸੀਰੇ। ਕਾਲੂ, ਗੱਟੂ ਖੁਰਾਕ ਦੇ ਚੱਕ ਕੇ। ਆ ਜਾਓ ਜੀ, ਆ ਜਾਓ। ਇਹਨਾਂ ਦੀ ਬੱਕਰੀ ਹੈਗੀ 14 ਨੰਬਰ ਆ ਨਾ ਜੀ? ਹਾਂਜੀ, ਲਿਆਓ ਜੀ, ਇੱਕ ਥੈਲਾ ਫੜਾਈ ਚਲੋ। ਕਾਲੇ, ਇੱਥੇ ਰੱਖ ਜਾ, ਫੜਾਓ ਥੈਲਾ ਇੱਕ। ਲਓ ਜੀ, ਦਰਸ਼ਨ ਸਿੰਘ ਮੁੱਲਾਪੁਰ, ਇਹ ਪਹਿਲੀ ਵਾਰ ਇਹਨਾਂ ਨੇ ਬੱਕਰੀਆਂ ਰੱਖੀਆਂ। ਬੱਕਰੀ ਥੋੜੀ ਜਿਹੀ ਕੱਲ੍ਹ ਸ਼ਾਮ ਦੀ ਚਵਾਈ ਚ ਢਿੱਲੀ ਰਹਿ ਗਈ। ਬਹੁਤ ਸੋਹਣਾ ਦੁੱਧ ਦੀ ਚਵਾਈ ਦੇ ਵਿੱਚ ਚੱਲ ਰਹੀ ਸੀ। ਪਹਿਲੀ ਵਾਰ ਤਕਰੀਬਨ ਥੋੜੇ ਸਮੇਂ ਤੋਂ ਬੱਕਰੀਆਂ ਰੱਖੀਆਂ, ਇਹਨਾਂ ਨੂੰ ਵੀ ਇੱਕ ਥੈਲਾ ਖੁਰਾਕ ਦਾ। ਪ੍ਰਿਤਪਾਲ ਸਿੰਘ ਪੰਡੋਰੀ, ਇਹ ਵੀਰ ਨੇ ਵੀ ਥੋੜੇ ਸਮੇਂ ਤੋਂ ਬੱਕਰੀ ਰੱਖੀ ਆ।
ਤਾੜੀਆਂ ਮਾਰਦਿਆ ਕਰੋ ਯਾਰ ਦੱਬ ਕੇ।
ਥੋੜੇ ਸਮੇਂ ਤੋਂ ਬੱਕਰੀ ਰੱਖੀ ਤੇ 3 ਕਿਲੋ 470 ਗ੍ਰਾਮ ਦੁੱਧ ਕੱਢਿਆ ਜੀ ਇਹਨੇ। ਇਹਨਾਂ ਨੂੰ ਵੀ ਇੱਕ ਥੈਲਾ ਖੁਰਾਕ ਦਾ। ਇਹ ਜਿਹੜੀਆਂ ਬੱਕਰੀਆਂ ਨੰਬਰ 'ਚ ਨਹੀਂ ਸੀਗੀਆਂ, ਉਹਨਾਂ ਨੂੰ ਮਿਲ ਰਿਹਾ ਜੀ। ਨੰਬਰ ਵਾਲੀਆਂ 15 ਤੋਂ ਦੱਸਾਂਗੇ ਤੁਹਾਨੂੰ ਵੀ ਕਿਹੜੀਆਂ ਕਿਹੜੀਆਂ ਆ ਰਹੀਆਂ ਨੇ। ਇਹ ਨੰਬਰ ਕਿਸੇ ਦਾ ਨਹੀਂ ਦੱਸਣਾ। ਜਿੰਨਾ ਜਿੰਨਾ ਦੁੱਧ ਯਾਨੀ ਘੱਟ ਆ, ਸਭ ਤੋਂ ਘੱਟ ਸੀ, ਉਹ ਸਭ ਤੋਂ ਪਹਿਲਾਂ ਆਪਾਂ ਨੂੰ ਮਾਨ ਸਨਮਾਨ ਦਿੱਤਾ, ਯਾਨੀ ਕਿ ਆਪਾਂ ਥੱਲੇ ਤੋਂ ਤਾਂਹ ਨੂੰ ਚੱਲ ਰਹੇ ਹਾਂ। ਹੁਣ ਆ ਜਾਓ ਜੀ, ਗੁਰਦੀਪ ਸਿੰਘ ਕਲਸੀਆਂ। ਬਾਈ ਜੀ, ਇਹ ਦੇਸੀ ਬੱਕਰੀ ਆ, ਦੇਸੀ ਬੱਕਰੀ। ਇਹਨੇ ਦੁੱਧ ਕੱਢਿਆ ਵਾ 3 ਕਿਲੋ 580 ਗ੍ਰਾਮ। ਬਹੁਤ ਸੋਹਣੀ ਦੁੱਧ ਕੱਢਿਆ ਵਾ ਬੱਕਰੀ ਨੇ। ਲਓ ਜੀ, ਇੱਕ ਥੈਲਾ ਖੁਰਾਕ ਦਾ। ਹੁਣ ਇਉਂ ਕਰੋ, ਹੀਰੇ ਨੇ ਥੱਕ ਜਾਣਾ। ਓ ਇੱਧਰ ਆ ਜਾ ਸੀਰੇ, ਆ ਹੀਰੇ ਨੂੰ ਇੱਕ ਥੈਲਾ ਖੁਰਾਕ ਦਾ ਸੀ। ਕਾਲੂ ਦਾਖਾ। ਨਹੀਂ ਵੀਰੇ, ਤੂੰ ਹੀ ਲੈ ਜਾ, ਕੋਈ ਨਹੀਂ, ਕੁਛ ਨਹੀਂ ਹੁੰਦਾ। ਆ ਲਓ ਜੀ, ਫੋਟੋ ਕਰਾ ਲਿਆ ਕਰੋ। ਹੀਰਾ ਦਾਖਾ, 3 ਕਿਲੋ 586 ਗ੍ਰਾਮ। ਹੁਣ ਆ ਜਾਓ ਜੀ, 25 ਨੰਬਰ ਬੱਕਰੀ। ਇੱਕ ਮਿੰਟ, ਇਹਨਾਂ ਨੂੰ ਖੌਣੀ ਲਿਆਓ ਜੀ ਜਾ ਕੇ। ਆਹ ਦੇ ਮਗਰ ਪਈ, ਉਹ ਖੌਣੀ ਲਿਆ ਜਾ ਕੇ ਉੱਥੋਂ ਇੱਕ। ਹਾਂਜੀ, ਇੱਕ ਆਹ ਦੇਣੀ ਹੈ, ਦੋ ਖੌਣੀਆਂ ਨੇ। ਸੋਨੂ ਗੋਟ ਫਾਰਮ, ਇਹਨਾਂ ਨੂੰ ਅਨਵਰ ਵੰਨੀਓਂ ਇੱਕ ਖੌਣੀ ਆ ਜੀ, 25 ਨੰਬਰ ਬੱਕਰੀ ਨੂੰ, 3 ਕਿਲੋ 756 ਗ੍ਰਾਮ ਦੁੱਧ ਤਿੰਨਾਂ ਟਾਈਮਾਂ ਦਾ। ਖੌਣੀ ਲਓ ਜੀ। ਆ ਵੀਰੇ ਦਿਓ, ਹੀਰੇ ਆ ਦੇ ਬੰਦਾ ਖੜਾ ਕੋਲੇ ਵੀਰੇ ਤੇਰੇ। ਓਏ ਆ ਜਾ ਭਗਤਾ, ਖੌਣੀ ਚੱਕ ਲੈ, ਤੈਨੂੰ ਫੇਰ ਲਿਜਾਣੀ ਪੈਣੀ ਆ ਮੋੜ ਕੇ। ਆਪਣੇ ਹੀ ਆ ਗਈ। ਆ ਜਾ ਬੰਨੀਓ। ਇੱਕ ਖੌਣੀ ਹਾਕਮ ਬੰਨੀਓਂ ਫਸਟ ਬੱਕਰੀ ਨੂੰ ਦਿੱਤੀ ਜਾਣੀ ਆ, 7 ਫੁੱਟੀ ਖੌਣੀ, ਉਹ ਵੀ ਕੱਲ੍ਹ ਨੂੰ ਆਊਗੀ। ਹਾਂਜੀ, ਇਹ ਕਾਲਾ ਸਰੌਦ ਦੀ ਬੱਕਰੀ ਨੂੰ ਖੌਣੀ ਮਿਲ ਗਈ ਜੀ। ਨੰਬਰ ਬੱਕਰੀ, 4 ਕਿਲੋ 338 ਗ੍ਰਾਮ ਦੁੱਧ। ਇਹ ਇੱਕ ਝੁੱਲੀ ਆ ਜੀ, ਵਿਦ ਝੋਲਾ, 1000 ਵਾਲੀ ਝੁੱਲੀ, ਕਿਉਂਕਿ ਜਿਵੇਂ ਜਿਵੇਂ ਇਨਾਮ ਆਇਆ ਜੀ, ਅਸੀਂ ਉਸੇ ਤਰ੍ਹਾਂ ਹੀ ਦੇਈ ਜਾਂਦੇ ਹਾਂ। ਹੁਣ ਆ ਜਾਣੇ ਆ ਜੀ, 15ਵੇਂ ਇਨਾਮ ਤੋਂ ਸ਼ੁਰੂ ਹੋ ਜਾਣਾ ਜੀ ਕੱਪਾਂ ਵਾਲਾ ਕੰਮ। ਸੀਰੇ ਇੱਧਰ ਆ ਜਾ, 15ਵਾਂ ਇਨਾਮ ਜੋਗੇ ਸੀਗੇ, ਅਸੀਂ ਆਪਣਾ ਜ਼ੋਰ ਲਾਇਆ।
ਇਹ ਹੈਗਾ ਜੀ 15ਵਾਂ ਨੰਬਰ ਰਮਜ਼ਾਨ ਦਾਖਾ, 30 ਨੰਬਰ ਬੱਕਰੀ, 4 ਕਿਲੋ 326 ਗ੍ਰਾਮ ਦੁੱਧ। ਤਾੜੀ ਮਾਰੋ ਯਾਰ, ਕੱਪਾਂ ਚ ਆਈ ਆ ਬੱਕਰੀ ਇਹ ਪੱਕੇ ਨਾਮਾਂ 'ਚ। ਇੱਕ ਚਵਾਈ ਇਹ ਢਿੱਲੀ ਪੈ ਗਈ ਬੱਕਰੀ ਇਹ ਵੀ। ਇਸ ਤੋਂ ਬਾਅਦ ਆ ਜਾਓ ਜੀ ਕਾਲਾ ਮੁੱਲਾਪੁਰ, ਆ ਜਾਓ ਵੀ ਰੂਪ ਕਾਲਾ, ਕਾਲਾ ਆ ਜਾ ਤੂੰ ਵੀ, ਰੂਪ ਆ ਜਾ ਤੂੰ ਵੀ ਇਧਰ ਪੁੱਤ। ਆ ਲਓ ਜੀ, 14ਵਾਂ ਨੰਬਰ ਬਣਿਆ ਜੀ। ਇਹਨੇ ਦੁੱਧ ਕੱਢਿਆ ਜੀ 4 ਕਿਲੋ 340 ਗ੍ਰਾਮ। ਕੋਈ ਦਿਲ 'ਚ ਭੁਲੇਖਾ ਨਾ ਰੱਖੇ, ਸਾਡੀ ਬੱਕਰੀ ਆ ਜੇ ਅਸੀਂ ਥੱਲੇ ਵੀ ਲਿਆ ਸਕਦੇ ਆ, ਪਰ ਨਹੀਂ ਉਹ ਕੰਮ ਕਰਨਾ, ਠੀਕ ਹੈ ਕਿ ਨਹੀਂ? ਜਿੱਥੇ ਆਊ ਸਭ ਦੀਆਂ ਉੱਥੇ ਹੀ ਆਉਣਗੀਆਂ। ਜਦੋਂ ਵੱਡੇ ਵੱਡੇ ਸਿਕੰਦਰ ਬਾਦਸ਼ਾਹ ਬੈਠਾ, ਕਿਉਂ ਸਿਕੰਦਰਾ ਖੁਸ਼ ਆ ਨਾ ਰਿਜ਼ਲਟ ਤੇ? ਠੀਕ ਹੈ ਨਾ? ਕਿਤੇ ਚੜ੍ਹਾਈਆਂ ਕਿਤੇ ਉਤਰਾਈਆਂ। ਹੁਣ ਆ ਜਾਓ ਜੀ 13ਵਾਂ ਨੰਬਰ, ਸਾਡੇ ਗਿਆਨੀ ਜੀ, ਜਿਹਦੇ ਨਾਲ ਮੈਂ ਦਿਨ ਪਰ ਰਾਤ ਇਕੱਠੇ ਬਹਿੰਦੇ ਸੀਗੇ। 13ਵਾਂ ਨੰਬਰ ਆ ਜਰਨੈਲ ਸਿੰਘ ਗੁੜੇ, 4 ਕਿਲੋ 583 ਨਾ ਨੰਬਰ ਗ੍ਰਾਮ। ਗੁੜਿਆਂ ਵਾਲਿਓ ਯਾਰ ਆ ਜਾ ਤੂੰ ਆ ਜਾ, ਬਾਪੂ ਕੁਛ ਨਹੀਂ ਕਹਿੰਦਾ, ਡਰਨਾ ਕੋਈ ਨਹੀਂ, ਸਾਂਭਦਾ ਤਾਂ ਉਹੀ ਆ ਨਾ ਬੱਕਰੀਆਂ, ਹੁਣ ਕਾਹਤੇ ਸੰਗਦਾ ਵਾ? ਇਹਨਾਂ ਨੇ 13ਵਾਂ ਨਾਮ ਪ੍ਰਾਪਤ ਕੀਤਾ ਜੀ। ਇਹ ਤੋਂ ਗਾਂਹ ਫੇਰ ਖੜ ਜਾਓ ਜੀ। 12ਵਾਂ ਵੀ ਇਹਨਾਂ ਦਾ ਹੀ ਆ ਜੀ, ਮਨਜਿੰਦਰ ਕੌਰ ਗੁੜੇ। 12ਵਾਂ ਕੱਪ ਧਿਆਨ ਨਾਲ ਚੱਕੀ ਚੱਲਿਓ। ਬਾਪੂ ਕਿੱਥੇ ਆ? ਚੱਲ ਕੋਈ ਨਹੀਂ, ਖੜ ਜਾ। 12ਵਾਂ ਨਾਮ ਵੀ ਇਹਨਾਂ ਦਾ ਹੀ ਹੈ ਜੀ। ਹੁਣ ਆ ਜਾਓ ਜੀ, 1ਵੇਂ ਨੰਬਰ ਤੇ ਆਈ ਆ ਉਹ ਬੱਕਰੀ, ਥੋੜਾ ਜਿਹਾ ਤੀਜੀ ਚਵਾਈ ਦੇ ਵਿੱਚ ਢਿੱਲੀ ਹੋ ਗਈ। ਕਾਲਾ ਮਲਕ 28 ਨੰਬਰ ਬੱਕਰੀ, 5 ਕਿਲੋ 116 ਗ੍ਰਾਮ। ਆ ਜਾ ਕਾਲਿਆ। 11ਵਾਂ ਨਾਮ ਆ ਜੀ, ਇੱਕ ਕੱਪ ਤੇ ਤੁੱਛ ਜਿਹੀ ਭੇਟਾ। ਤੇ ਹੁਣ ਝੁੱਲੀਆਂ ਕੱਢੋ ਨਾਲ। ਵੀਰੇ, ਜਿਹੜੀਆਂ ਝੁੱਲੀਆਂ ਨੇ ਉਹ ਐਕਸਟਰਾ ਨੇ, ਭਾਵੇਂ ਚੰਗੀਆਂ ਭਾਵੇਂ ਮਾੜੀਆਂ ਨੇ, ਉਹ ਤੁਹਾਨੂੰ ਐਕਸਟਰਾ ਦੇ ਰਹੇ ਆ, ਨਾਮਾਂ ਤੋਂ ਬਿਨਾਂ ਵਿੱਚੇ ਆ ਜਾਣੀਆਂ ਤੁਹਾਡੇ, ਉਹ ਤੁਸੀਂ ਲੈ ਕੇ ਜਾਣੀਆਂ। ਇੱਕ ਝੁੱਲੀ ਨਾਲ ਮਾਇਆ ਤੇ ਇੱਕ ਕੱਪ। ਇਹ ਆ ਜਾਓ ਜੀ ਹੁਣ ਤਾਰੀ ਲਸਾੜਾ 10ਵੇਂ ਨੰਬਰ ਤੇ ਆ ਜੀ, 5 ਕਿਲੋ 145 ਗ੍ਰਾਮ। ਆ ਜਾ ਵੀ ਤਾਰੀ, ਤਾਰੀ ਲਸਾੜਾ।
ਬਾਹਲਾ ਪਹਿਲੀ ਤੇ ਦੂਜੇ।
ਭਾਈ ਰਵਿੰਦਰ ਸਿੰਘ ਬੋਪਾਰਾਏ ਕਲਾਂ ਦੇਖ ਰਹੇ ਹੋ ਤੇ ਰਿਜ਼ਲਟ ਵੀ ਦੇਖੀ ਚੱਲਿਓ, ਚੈੱਕ ਕਰੀ ਚੱਲਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਐਡਾ ਮੇਲਾ ਨੂੰ ਸਪਾਂਸਰ ਕੀਤਾ। ਨੌਵਾਂ ਨਾਮ ਆ ਜੀ ਜਗਜੀਤ ਸਿੰਘ ਜੱਸੂ, ਉਹਨਾਂ ਦੀ ਡੱਬੀ ਛੋਟੀ ਬੱਕਰੀ, 5 ਕਿਲੋ 540 ਗ੍ਰਾਮ, ਨੌਵਾਂ ਨੰਬਰ। ਲਓ ਜੀ, ਇੱਕ ਝੁੱਲੀ ਤੇ ਤੁੱਛ ਜਿਹੀ ਮਾਇਆ ਤੇ ਨਾਲ ਕੱਪ।
ਅੱਠਵਾਂ ਨੰਬਰ ਆ ਜੀ ਗੁਰਦਿੱਤ ਗੋਟ ਫਾਰਮ, 5 ਕਿਲੋ 553 ਗ੍ਰਾਮ। ਆ ਜਾਓ ਜੀ, ਆ ਜਾਓ ਪਿਆਰਿਓ। ਕੱਪ ਵੀ ਨਾਲ ਫੜ ਲਓ, ਕੱਪ। ਹਾਂ, ਰਿਆਸਤਲ ਜੀ, ਨੇੜੇ ਆ ਜਾਓ। ਸੱਤਵਾਂ ਇਨਾਮ ਪ੍ਰਾਪਤ ਕੀਤਾ ਜੀ ਸੋਨੂ goat farm Sangrur, 5 kilo 656 gram, 5 kilo 656 gram, ਸੱਤਵਾਂ ਇਨਾਮ। ਪਹਿਲੇ ਪੰਜਾਂ ਵਾਲੇ ਬੱਕਰੀਆਂ ਤਿਆਰ ਕਰ ਲਓ, ਤੁਹਾਨੂੰ ਪਤਾ ਲੱਗ ਗਿਆ ਵੀ ਸਾਡੀਆਂ ਨੇ। ਛੇਵਾਂ ਇਨਾਮ ਦੇ ਕੇ ਬੱਕਰੀ ਨਾਲ ਆਊਗੀ ਪੰਜਵੇਂ ਦੀ। ਛੇਵਾਂ ਇਨਾਮ ਆ ਜੀ ਤਾਰੀ ਲਸਾੜਾ, 21 ਨੰਬਰ ਬੱਕਰੀ, 5 ਕਿਲੋ 716 ਗ੍ਰਾਮ ਦੁੱਧ, ਤਾਰੀ ਲਸਾੜਾ। ਆ ਜਾਓ ਜੀ, ਆ ਜਾਓ। ਛੇਵਾਂ ਇਨਾਮ। ਤਾੜੀ ਮਾਰ ਦਿਆ ਕਰੋ, ਕੱਪ ਦੀ ਫੋਟੋ ਵੀ ਦਿਖਾਓ ਥੱਲੇ, ਉਹ ਕਹਿ ਨੂੰ ਐਂ ਕਰਿਆ ਕਰੋ। ਹਾਂ।
ਝੰਡੀ ਦਾ ਕਰਦੇ।
ਵੀਰੇ ਰੁਕ ਜਾ, ਬਾਅਦ ਚ ਕਰਾ ਲਈਂ, ਇਨਾਮ ਦੇ ਲੈਣੇ, ਫਿਰ ਤਾਂ ਮੈਂ ਗਾਣਾ ਵੀ ਲਾ ਦੂੰ, ਚਾਹੇ ਨੱਚ ਵੀ ਲਈਂ।
ਕਰਾ ਲਾ।
ਹਾਂਜੀ, 5 ਨੰਬਰ ਬੱਕਰੀ ਨਾਲ ਲੈ ਕੇ ਆਇਓ। 5 ਨੰਬਰ ਬੱਕਰੀ ਨਾਲ ਲੈ ਕੇ ਆਇਓ।
ਜਿਹੜੀਆਂ ਪੰਜ ਰਹਿ ਗਈਆਂ ਬੱਕਰੀਆਂ ਲਿਆਓ ਵੀ ਪੰਜੇ ਇੱਥੇ।
ਪੰਜੇ ਨੇੜੇ ਕਰ ਲਓ। ਪੰਜਵਾਂ ਨੰਬਰ ਆ ਜੀ 24 ਨੰਬਰ ਬੱਕਰੀ। ਦੇਖੀਏ ਮਾਲਕ ਨੂੰ ਪਤਾ ਵੀ ਮੇਰੀ ਬੱਕਰੀ ਆ। 24 ਨੰਬਰ ਬੱਕਰੀ। ਯਾਰ, 24 ਨੰਬਰ ਬੱਕਰੀ, ਹੱਥ ਖੜਾ ਕਰੋ, ਕਿਹਦੀ ਆ ਇਹ? ਲਲਕਾਰਾ ਲੁਕਰਾ ਮਾਰ ਲਾਣੇਦਾਰਾ। ਸੋਨੂ ਗੋਟ ਫਾਰਮ, 5 ਕਿਲੋ 739 ਗ੍ਰਾਮ ਦੁੱਧ, ਤਿੰਨ ਚਵਾਈਆਂ ਦਾ। ਲਿਆਓ ਜੀ। ਨੇੜੇ ਆ ਜਾਓ। ਹਾਂਜੀ, ਆ ਜਾਓ, ਆ ਜਾਓ।
ਦੁੱਧ ਦਾ ਦੁਬਾਰਾ ਦੁੱਧ ਦੱਸ ਬੋਲੋ ਜੀ, ਦੁੱਧ ਬੋਲ ਦਿਓ ਜੀ।
ਦੁੱਧ ਵੀ ਬੋਲਾਂਗੇ, ਟਿਕਾ ਕੇ ਬੋਲਾਂਗੇ। ਕੱਪ ਦਿਓ, ਬੱਕਰੀ ਉੱਪਰ ਰੱਖੋ ਸਿਰ ਤੇ, ਝੁੱਲੀ, ਮਾਇਆ, ਜੋ ਵੀ ਤਿਲ ਫੁੱਲ ਆ, ਮਾਇਆ ਵੀ ਫੜੋ, ਝੁੱਲੀ ਵੀ ਫੜੋ। ਤੁਸੀਂ ਪਿੱਛੇ ਨੂੰ ਹੋ ਜਾਇਆ ਕਰੋ ਬੰਦਿਆਂ ਦੇ ਵਿੱਚ ਨੂੰ, ਅੱਗੇ ਨੂੰ ਹੋ ਜਾਓ ਮੱਖਣ, ਅੱਗੇ ਨੂੰ ਹੋ ਜਾਓ। ਕੋਈ ਨਹੀਂ, ਬੱਕਰੀਆਂ ਲੈ ਕੇ ਆਉਂਦੇ ਆ। ਹਾਂਜੀ, ਇਹਦਾ ਦੁੱਧ ਹੈਗਾ ਜੀ, ਨੋਟ ਕਰ ਲਓ, 5 ਕਿਲੋ 739 ਗ੍ਰਾਮ, 5 ਕਿਲੋ 739 ਗ੍ਰਾਮ, ਪੰਜਵਾਂ ਨੰਬਰ ਕੀਤਾ ਬੱਕਰੀ ਨੇ। ਚੌਥੇ ਨੰਬਰ ਵਾਲੀ ਆ ਜਾਓ ਜੀ, ਜਗਜੀਤ ਸਿੰਘ ਜੱਸੂ, 8 ਨੰਬਰ ਬੱਕਰੀ, 5 ਕਿਲੋ 954 ਗ੍ਰਾਮ ਦੁੱਧ। ਨੋਟ ਕਰੋ, ਚੌਥਾ ਆ ਗਈ, ਟਰੋਫੀ ਆਈ ਜਾਂਦੀ ਹੈ। ਚੌਥਾ ਨੰਬਰ, ਨੇੜੇ ਵਿੱਚ ਨੂੰ ਕਰ ਲਿਆ ਕਰੋ ਬੰਦਿਆਂ ਦੇ। ਖੜਾ ਲਓ, ਇੱਥੇ ਖੜਾ ਲਓ ਬੱਕਰੀ। ਆਏ, ਇਹ ਕੱਪ ਨੂੰ ਮੂਹਰੇ ਕਰੋ। ਆ ਝੁੱਲੀ ਵੀ, ਝੁੱਲੀ ਉੱਤੇ ਦਿਓ ਜੀ ਇਹਦੇ, ਖੋਲ ਕੇ ਉੱਪਰ ਦਿਓ।
ਇਹਨਾਂ ਦੇ ਉੱਤੇ ਲਿਖਾਈਆਂ ਕਰਾਈਆਂ ਬੱਚਿਆਂ ਨੇ, ਕਿਉਂਕਿ ਸਾਡੇ ਬੱਚਿਆਂ ਦੀ ਵੀ ਮਸ਼ਹੂਰੀ ਹੋਵੇ ਵੀ ਅਸੀਂ ਹੱਥੀਂ ਤਿਆਰ ਕਰਕੇ ਦਿੱਤੀਆਂ ਝੁੱਲੀਆਂ, ਮੁੱਲ ਨਹੀਂ ਲੈ ਕੇ ਆਂਦੀਆਂ, ਭਾਵੇਂ ਚੰਗੀਆਂ ਭਾਵੇਂ ਮਾੜੀਆਂ, ਅਸੀਂ ਇਹ ਝੁੱਲੀਆਂ ਆਪ ਤਿਆਰ ਕੀਤੀਆਂ ਨੇ। ਆਹ ਗਲੇ 'ਚ ਪਾ ਦਿਓ ਜੀ। ਝੁੱਲੀਆਂ ਆਪ ਤਿਆਰ ਕਰਕੇ ਦਿੱਤੀਆਂ ਨੇ। ਇਹ ਵਧੀਆ ਕੱਪੜੇ ਦੇ ਵਿੱਚ ਨੇ, ਕੋਈ ਆਏਂ ਨਹੀਂ ਵੀ ਪੜਕ ਦੇ ਨੇ ਕੰਡਾ ਵੱਜਿਆ ਤੇ ਪਾੜ ਜੂਗੀ। ਚੌਥੇ ਨੰਬਰ ਤੇ ਆਈ ਆ ਇਹ 8 ਨੰਬਰ ਬੱਕਰੀ। ਇਹਨੇ ਦੁੱਧ ਕੱਢਿਆ ਜੀ 5 ਕਿਲੋ 954 ਗ੍ਰਾਮ। ਤਾੜੀ ਮਾਰ ਦਿਓ ਯਾਰ, ਮੇਰਾ ਜ਼ੋਰ ਲੱਗੀ ਜਾਂਦਾ ਬੋਲਦੇ ਦਾ। ਤੇ ਇੱਥੇ ਬਾਹਲੇ ਨਾ ਆਇਓ ਮੇਰਾ ਵੀਰ, ਪਿੱਛੇ ਨੂੰ ਰਿਹੋ। ਹਾਂਜੀ, 3 ਨੰਬਰ ਬੱਕਰੀ ਕਾਲੂ ਦਾਖਾ, ਹੀਰਾ ਦਾਖਾ। 6 ਨੰਬਰ ਬੱਕਰੀ 6 ਕਿਲੋ 36 ਗ੍ਰਾਮ ਦੁੱਧ। ਤਾੜੀ ਨਹੀਂ ਮਾਰੀ ਯਾਰ, ਕੀ ਗੱਲ, ਸਾਡੇ ਏਰੀਏ ਦੀ ਬੱਕਰੀ ਜਿੱਤੀ ਕਰਕੇ? ਆਏਂ ਨਾ ਕਰੋ ਯਾਰ, ਤਾੜੀ ਮਾਰਿਆ ਕਰੋ। ਬੱਕਰੀ ਲਿਆਓ ਬਈ ਕਾਲੂ, ਲਿਆਓ ਜੀ ਝੁੱਲੀ। ਆ ਖੋਲੋ ਜੀ ਝੁੱਲੀ ਆ ਵੀ। ਚੱਕਾਂਗੇ ਕਿ ਬਾਈ ਯਾਦ ਕਰੂਗਾ ਬਈ ਝੁੱਲੀਆਂ ਵੀ ਦਿੱਤੀਆਂ, ਕੱਪ ਵੀ ਦਿੱਤੇ, ਮਾਇਆ ਵੀ ਦਿੱਤੀ। ਤੀਜੇ ਨੰਬਰ ਤੇ ਬੱਕਰੀ ਆਈ ਆ ਜੀ ਕਾਲੂ ਦਾਖਾ, ਹੀਰਾ ਦਾਖਾ, ਦੋਨੇ ਪਿਓ ਪੁੱਤ। 6 ਨੰਬਰ ਬੱਕਰੀ, 6 ਕਿਲੋ 36 ਗ੍ਰਾਮ ਦੁੱਧ, 6 ਕਿਲੋ 36 ਗ੍ਰਾਮ। ਤੀਜਾ ਸਥਾਨ, ਤੀਜਾ ਸਥਾਨ ਹੀਰਾ ਦਾਖਾ, ਕਾਲੂ ਦਾਖਾ, 6 ਕਿਲੋ 36 ਗ੍ਰਾਮ ਦੁੱਧ। ਲਓ ਜੀ ਵੀਰੇ, ਗਾਣਾ ਜਿਹਾ ਤਿਆਰ ਕਰ ਲਾ।
ਹਾਂ, ਹਜੇ ਨਾ ਲਾਈਂ।
ਨਹੀਂ ਲਾਉਂਦੇ ਤਾਂ ਨਹੀਂ, ਤਿਆਰ ਕਰ ਲਾ। ਵੈਸੇ ਇੱਕ ਗੱਲ ਆ, ਤੁਸੀਂ ਸਾਰਿਆਂ ਨੇ ਸਾਂਝੇ ਹੀ ਨੱਚਣਾ, ਉਹਦੇ ਕੱਪ ਕੋਲੇ ਰੱਖਿਓ, ਕੱਲਾ ਕੱਲਾ ਹੋ ਜਾਣਾ। ਆ ਜਾਓ ਜੀ, ਦੂਜਾ ਸਥਾਨ, 7-7 ਕਿਲੋ ਦੇ ਪਲੱਸ ਨੂੰ ਭਿੜ ਗਈਆਂ ਬੱਕਰੀਆਂ ਇਹ। ਇੱਕ ਤੁਹਾਨੂੰ ਹੋਰ ਖੁਸ਼ੀ ਵਾਲੀ ਗੱਲ ਦੱਸ ਦਈਏ ਕਿ ਜਿਹੜਾ ਪਿਛਲੀ ਵਾਰ ਮੇਲਾ ਹੋਇਆ ਸੀ ਪਿੱਛੇ ਜੇ ਸ਼ਾਇਦ ਚੜਿੱਕ ਪਿੰਡ 'ਚ, ਉੱਥੇ 7 ਕਿਲੋ ਦੁੱਧ ਕੱਢਿਆ ਸੀ ਬੱਕਰੀ ਨੇ, ਪਰ ਅੱਜ 7.75 ਕਿਲੋ ਦੁੱਧ ਕੱਢ ਦਿੱਤਾ ਬੱਕਰੀ ਨੇ। ਰਿਕਾਰਡ ਤੋੜ ਦਿੱਤੇ ਮੁੱਲਾਂਪੁਰ ਦੇ ਮੇਲੇ ਨੇ। ਜੇ ਇਨਾਮਾਂ ਵਾਲੀਓ ਕੱਚ ਨਹੀਂ ਛੱਡਿਆ ਤਾਂ ਬੱਕਰੀਆਂ ਦੇ ਮਾਲਕਾਂ ਨੇ ਤੇ ਬੱਕਰੀਆਂ ਵੀ ਕੱਚ ਨਹੀਂ ਛੱਡਿਆ, ਉਹਨਾਂ ਨੇ ਵੀ ਲੀਟਰ ਲੀਟਰ ਚੱਕ ਦਿੱਤਾ ਦੂਜੇ ਮੇਲਿਆਂ ਨਾਲੋਂ। ਰਹਿਮਦੀਨ ਭੁੱਟਾ, 29 ਨੰਬਰ ਬੱਕਰੀ, 7 ਕਿਲੋ 743 ਗ੍ਰਾਮ ਦੁੱਧ। ਝੁੱਲੀ ਦਿਓ ਜੀ, ਖੋਲ ਲਓ, ਖੋਲ ਲਓ, ਕੋਈ ਨਹੀਂ, ਪਿਆਰ ਨਾਲ ਖੋਲ ਕੇ ਰੱਖੋ ਝੁੱਲੀ।
ਰਾਜੂ, ਮਾੜੀ ਮਾਂ ਕੇ ਨੂੰ ਇੱਧਰ ਨੂੰ ਨਾਲ
ਇਹ ਉੱਤੇ ਰੱਖ ਲੈਣੀ, ਇਹ ਖੋਲ ਲਿਓ ਗਲ, ਜੇ ਘੱਟ ਹੋਊਗਾ ਤਾਂ। ਇਹਦੇ ਸਿੰਗ ਵੱਡੇ ਆ, ਪਰ ਪਾ ਕੇ ਦੇਖ ਲੈ ਬੱਬੂ ਇੱਕ ਵਾਰੀ, ਜੇ ਕਈ ਵਾਰੀ ਆ ਜਾਂਦਾ ਹੁੰਦਾ। ਖੜ ਜਾਓ, ਖੜ ਜਾਓ, ਪਾ ਕੇ ਗਲ ਦੇ ਥੱਲੇ ਲੈ ਜਾ, ਥੱਲੇ ਰਗਾਂ 'ਚ ਲੈ ਜਾ ਪਹਿਲਾਂ। ਨਹੀਂ, ਨਹੀਂ, ਆਊਗੀ ਜੀ ਥੱਲੇ।
ਧੱਕਾ ਨਾ ਕਰੀਂ,
ਆ ਗਈ, ਆ ਗਈ। ਖਿੱਚ ਦੇ, ਖਿੱਚ ਦੇ, ਕੋਈ ਨਹੀਂ ਯਾਰ, ਕੁਛ ਨਹੀਂ ਹੁੰਦਾ। ਚਲੋ ਕੋਈ ਨਹੀਂ, ਬਾਅਦ ਚ ਖੋਲ ਲਿਓ ਥੱਲੇ, ਸਿਉਣ ਜੀ ਲਾ ਕੇ ਨਾ ਖੋਲ ਦਿਓ ਮਾੜਾ ਜਿਹਾ। ਸਥਾਨ ਪ੍ਰਾਪਤ ਕੀਤਾ ਜੀ ਰਹਿਮਦੀਨ ਭੁੱਟਾ, 7 ਕਿਲੋ 743 ਗ੍ਰਾਮ ਦੁੱਧ।
ਰਹਿਮਦੀਨ ਪੁੱਟਾ ਬਾਈ ਜੀ, ਮੱਝ ਜਿੰਨਾ ਦੁੱਧ ਆ ਬੱਕਰੀ ਥੱਲੇ। ਤੇ ਵੀਰੇ ਖੌਣੀ ਆ ਪਹਿਲੇ ਵਾਲੇ ਨੂੰ ਵੀ, ਉਹ ਕੱਲ ਨੂੰ ਮਿਲੂਗੀ। ਹਾਕਮ ਸਿੰਘ ਪਮਾਲ ਬੰਨਿਓ ਇੱਕ ਖੌਣੀ 7 ਫੁੱਟੀ, ਉਹ ਪਹਿਲੇ ਨੰਬਰ ਵਾਲਾ ਕੱਲ ਨੂੰ ਲੈ ਕੇ ਜਾਇਓ ਜਾਂ ਮੰਗਵਾ ਲਿਓ ਕਿਤੋਂ। ਤਾਰਾ ਸਰੋਜ 18 ਨੰਬਰ ਬੱਕਰੀ, 7 ਕਿਲੋ 851 ਗ੍ਰਾਮ ਦੁੱਧ, 100 ਗ੍ਰਾਮ 150 ਗ੍ਰਾਮ ਘੱਟ, 8 ਕਿਲੋ ਦੁੱਧ ਕੱਢਿਆ ਬੱਕਰੀ ਨੇ। ਕੋਈ ਨਹੀਂ ਭਾਈ, ਪਿਆਰ ਨਾਲ ਫੜਾਉਂਦੇ ਆ ਤੁਹਾਨੂੰ, ਇੱਥੇ ਖੜੋ।
ਸਾਈਡ ਤੇ ਉਹ ਪਿੱਛੇ।
ਖੜ ਜਾਓ, ਖੜ ਜਾਓ। ਆ ਝੋਲਾ ਵੀ ਦਿਓ ਜੀ ਨਾਲ ਇਹਨਾਂ ਨੂੰ, ਪਹਿਲੇ ਨੰਬਰ ਵਾਲੇ ਨੂੰ। ਅਸੀਂ ਤੁਹਾਡੀ ਪੋਜੀਸ਼ਨ ਵੀ ਬੋਲਣੀ ਆ। ਆਓ ਰਿਆਸਤ ਜੀ, ਸਰਪੰਚ ਅੱਗੇ ਆ ਜਾ ਯਾਰ, ਇੱਧਰ ਆ ਜਾ।
ਮੂਹਰੋਂ, ਮੂਹਰੋਂ, ਮੂਹਰੋਂ।
ਆ ਜਾ, ਆ ਜਾ ਸਰਪੰਚ, ਇੱਥੇ ਆ ਜਾ। ਹਾਂਜੀ, ਦਾਰਾ ਸਰੋਦ ਵੀਰੇ, ਇੱਧਰ ਧਿਆਨ ਦਿਓ। ਪਹਿਲੇ ਤਾਂ ਦਾਰਾ ਸਰੋਦ ਹੱਥ ਖੜਾ ਕਰੇ।
ਬਸ, ਬਸ।
ਸਰੋਦ ਕਿੱਥੇ ਆ? ਦਾਰਾ ਸਰੋਦ, ਯਾਰ ਦੁਨੀਆ ਨੂੰ ਪਤਾ ਲੱਗੇ ਵਿਦੇਸ਼ਾਂ ਵਿੱਚ। ਇੱਧਰ ਵੀਰੇ ਕੈਮਰੇ ਵੱਲ ਮੂੰਹ ਕਰ, ਮੂਹਰੇ ਆ ਜਾ, ਮੂਹਰੇ ਆ ਲਓ ਆਪਦੇ ਬੱਕਰੀ ਵਾਲੇ ਆ ਜਾਓ ਮੇਰੇ ਵੀਰ ਨੇੜੇ। ਉਹ ਲੱਕੀ ਲੱਚ ਨਾ ਹੁਣ।
ਵਾਲੇ ਪਾਈਆ ਕੇ ਦੁੱਧ ਦੇ ਗਲਾਸ ਬਦਲੇ ਵੇ ਯਾਰੀ ਤੋੜਦੇ ਬੱਕਰੀਆਂ ਵਾਲੇ।
ਜੇ ਕੋਈ ਸਾਡੇ ਤੋਂ ਕਮੀ ਰਹਿ ਗਈ ਹੋਵੇ ਮੇਲੇ ਵਿੱਚ, ਤਾਂ ਅਸੀਂ ਆਉਣ ਵਾਲੇ ਮੇਲੇ ਦੇ ਵਿੱਚ ਕਮੀਆਂ ਦੂਰ ਕਰਾਂਗੇ। ਕੋਈ ਵੀ ਮੇਰਾ ਵੀਰ ਮਾਈਕ ਦੇ ਉੱਪਰ ਸਾਨੂੰ ਸੁਝਾਅ ਦੇਣਾ ਚਾਹੁੰਦਾ ਆ ਕੇ ਜਾਂ ਮੇਲੇ ਬਾਰੇ ਕੁਝ ਦੱਸਣਾ ਚਾਹੁੰਦਾ ਚੰਗਾ ਮਾੜਾ, ਉਹ ਜ਼ਰੂਰ ਸਾਨੂੰ ਸੁਝਾਅ ਦੇ ਕੇ ਜਾਇਓ। ਬਹੁਤ ਬਹੁਤ ਧੰਨਵਾਦ।
ਲੈ ਖੜ ਜਾ।